ਰਹੇ ਹਾਂ, ਇੱਕ ਇੱਕ ਕਰਕੇ ਸਾਰੇ ਹੀ ਹਾਜ਼ਰ ਹੋ ਰਹੇ ਨੇ ਪੰਜਾਬ ਦੇ ਕੋਨੇ-ਕੋਨੇ ਤੋਂ। ਸਾਰਿਆਂ ਨੂੰ ਸਤਿਕਾਰ ਵੀ ਦਿੰਦਾ, ਜੀ ਆਇਆਂ ਵੀ ਆਖਦਾ, ਕਿਉਂਕਿ ਸੰਤ ਬਾਬਾ ਜਸਵੰਤ ਸਿੰਘ ਜੀ ਹੋਰੀਂ ਕੋਈ ਐਸਾ ਸਥਾਨ ਨਹੀਂ ਹੈ ਦੇਸ਼ ਦਾ ਜਿੱਥੇ ਉਹ ਹਾਜ਼ਰ ਨਹੀਂ ਸਨ ਹੁੰਦੇ। ਭਾਵੇਂ ਵੀਲ ਚੇਅਰ ਤੇ ਹੁੰਦੇ ਸਨ, ਪਰ ਬੜਾ ਸਤਿਕਾਰ।
ਤੇ ਆਪਣੇ ਧੰਨ ਗੁਰੂ ਦੇ ਚਰਨਾਂ ਤੋਂ ਵਾਰ ਦਿੱਤੇ। ਦੇਖੋ, ਧੰਨ ਗੁਰੂ ਤੇਗ ਬਹਾਦਰ ਸਾਹਿਬ ਪੰਜ ਭੂਤਕ, ਪੰਜਾਂ ਤੱਤਾਂ ਦੇ ਬਣੇ ਸਰੀਰ ਦਾ ਨਾਮ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਇਹ ਗੱਲ ਕਹਿੰਦੇ ਆ, ਸਿੱਖਾ, ਤੂੰ ਦੁਨੀਆ ਦੇ ਜਿਸ ਮਰਜ਼ੀ ਥਾਂ ਤੇ ਬੈਠ ਕੇ ਇੱਕ ਵਾਰ ਜ਼ਬਾਨ ਤੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿ ਕੇ ਵੇਖੀਂ। ਜਦੋਂ ਤੂੰ ਜ਼ਬਾਨ ਤੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਲਿਆ ਤੇ ਸੱਚ ਜਾਣੀਂ ਤੂੰ ਕੱਲਾ ਨਹੀਂ ਬਹਿਣਾ। ਤੂੰ ਜਿੱਥੇ ਗੁਰੂ ਤੇਗ ਬਹਾਦਰ ਨੂੰ ਯਾਦ ਕੀਤਾ, ਗੁਰੂ ਤੇਗ ਬਹਾਦਰ ਤੇਰੇ ਨਾਲ ਚੌਂਕੜਾ ਲਾ ਕੇ ਬਹਿ ਜਾਣਾ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਆਓ ਉਸ ਭਾਵਨਾ ਨਾਲ ਦੋਵੇਂ ਹੱਥ ਜੋੜ ਕੇ ਸਤਿਗੁਰਾਂ ਨੂੰ ਸੀਸ ਝੁਕਾਓ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਕੋਈ ਦਰਿਆ ਰੋਕਣ ਵਾਸਤੇ ਚਟਾਨ ਜਾਂ ਪੱਥਰ ਰਸਤੇ ਵਿੱਚ ਖੜ੍ਹਦੇ ਆ, ਕਦੇ ਵੀ ਦਰਿਆ ਪਿਛਾਂਹ ਨਹੀਂ ਮੁੜਦਾ, ਦਰਿਆ ਅਗਾਂਹ ਵੱਧਦਾ ਹੈ। ਜਿਤਨੇ ਜ਼ਿਆਦਾ ਪੱਥਰ ਚਟਾਨ ਦਰਿਆ ਦੇ ਰਸਤੇ ਵਿੱਚ ਹੁੰਦੇ, ਦਰਿਆ ਦੀ ਆਵਾਜ਼ ਉਤਨੀ ਬੁਲੰਦ ਹੁੰਦੀ ਹੈ। ਇਸ ਤਰ੍ਹਾਂ ਲੱਗਦਾ ਹੈ ਕਿ ਉਸ ਨਿਰੰਕਾਰ ਦੇ ਦੇਸ਼ ਤੋਂ ਸ਼ਬਦ ਰੂਪੀ ਦਰਿਆ ਪ੍ਰਗਟ ਹੋਇਆ ਗੁਰੂ ਨਾਨਕ ਸਾਹਿਬ ਦੇ ਰੂਪ ਜੀ ਥਾਂ ਤੇ ਬੈਠ ਕੇ ਇੱਕ ਵਾਰ ਜ਼ਬਾਨ ਤੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿ ਕੇ ਵੇਖੀਂ। ਜਦੋਂ ਤੂੰ ਜ਼ਬਾਨ ਤੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਲਿਆ ਤੇ ਸੱਚ ਜਾਣੀਂ ਤੂੰ ਕੱਲਾ ਨਹੀਂ ਬਹਿਣਾ। ਤੂੰ ਜਿੱਥੇ ਗੁਰੂ ਤੇਗ ਬਹਾਦਰ ਨੂੰ ਯਾਦ ਕੀਤਾ, ਗੁਰੂ ਤੇਗ ਬਹਾਦਰ ਤੇਰੇ ਨਾਲ ਚੌਂਕੜਾ ਲਾ ਕੇ ਬਹਿ ਜਾਣਾ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਆਓ ਉਸ ਭਾਵਨਾ ਨਾਲ ਦੋਵੇਂ ਹੱਥ ਜੋੜ ਕੇ ਸਤਿਗੁਰਾਂ ਨੂੰ ਸੀਸ ਝੁਕਾਓ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਕੋਈ ਦਰਿਆ ਪਰਬਤਾਂ ਦੀ ਚੋਟੀ
ਮਾਤਾ ਜੀ, ਮਾਤਾ ਨਾਨਕੀ ਜੀ ਪੁੱਛਣ ਲੱਗੇ, ਬੇਟਾ, ਤੇਰੇ ਵਸਤਰ ਕਿੱਥੇ ਹੈ? ਜੰਝ ਚੜ੍ਹਨ ਵਾਲੀ ਹੈ ਤੇ ਤੇਰੇ ਵਸਤਰ ਤਨ ਤੇ ਨਹੀਂ, ਸੋਹਣੇ ਅਭੂਖਣ ਵਸਤਰ ਇਹ ਤਨ ਤੇ ਨਹੀਂ, ਕਿੱਥੇ ਨੇ? ਜਦੋਂ ਦੱਸਿਆ, ਮਾਤਾ ਜੀ, ਉਹ ਤੇ ਮੈਂ ਬੱਚੇ ਨੂੰ ਦੇ ਆਇਆ, ਗਰੀਬ ਸੀ ਤਨ।
ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਮਹਾਪੁਰਸ਼ਾਂ ਦੇ ਪ੍ਰੇਮ ਦੇ ਵਿੱਚ ਅਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਤਿਨਾਂ ਦੇ 350 ਸਾਲਾ ਸ਼ਹਾਦਤ ਪੁਰਬ ਨੂੰ ਮੁੱਖ ਰੱਖਦਿਆਂ
ਮਾਣ ਹੁੰਦਾ ਸੰਗਤ ਦੇ ਦਰਸ਼ਨ ਕਰਨੇ ਨੇ। ਮੈਂ ਬੇਨਤੀ ਕਰਾਂਗਾ, ਭਾਵੇਂ ਖੜ ਕੇ ਹੀ 2 ਮਿੰਟ ਹਾਜ਼ਰੀ ਲਾ ਲੈਣਗੇ ਜੀ। ਸਤਿਕਾਰ ਨਾਲ ਬੇਨਤੀ ਹੈ, ਮਹਾਂਪੁਰਸ਼ ਆਪ ਜੀ ਨੂੰ ਮੁਖਾਤਬ ਹੋਣਗੇ। ਗਿਆਨੀ ਸੁਰਜੀਤ ਸਿੰਘ ਜੀ ਫਰਖੋਵਲ ਵਾਲੇ ਸੰਗਤ ਦੇ ਦਰਸ਼ਨ ਕਰ ਰਹੇ ਨੇ, ਸਦਕਾ ਜੋ ਸੰਤ ਬਾਬਾ ਅਮਰਜੀਤ ਸਿੰਘ ਜੀ ਮੌਜੂਦਾ ਮੁਖੀ ਨੇ ਉਹਨਾਂ ਵੱਲੋਂ, ਸੋ ਆਪ ਜੀ ਦੇ ਦਰਸ਼ਨ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਇਆ ਤਿਨ ਕਾ ਸਫਲ ਭਇਆ, ਪਰ ਉਪਕਾਰੀ ਹੋਏ।
ਈਰਖਾ ਦਾ ਇਲਾਜ ਹੋ ਸਕਦਾ, ਧਾਰਮਿਕ ਬੰਦੇ ਦੀ ਈਰਖਾ ਦਾ ਇਲਾਜ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਅੱਗੇ ਹੋ ਕੇ ਚੱਲੇ, ਕਹਿੰਦਾ ਮੇਰੇ ਤੋਂ ਅੱਗੇ ਹੋ ਕੇ ਚੱਲਣ ਵਾਲਾ ਕੌਣ ਹੈ? ਭੇਜਿਆ ਆਪਣੇ ਸੇਵਕ ਨੂੰ, ਜਾਂ ਪਤਾ ਕਰਕੇ ਆ ਕੌਣ ਨੇ। ਜਦੋਂ ਸੇਵਕ ਗਿਆ, ਮਹਾਰਾਜ ਨੂੰ ਜਾ ਕੇ ਕਿਹਾ ਸਲਾਮ ਵਾਲੇਕੁਮ। ਗੁਰੂ ਨਾਨਕ ਦੇਵ ਜੀ ਨੇ ਸਲਾਮ ਨਹੀਂ ਕੀਤੀ। ਕਹਿੰਦਾ ਕੀ ਗੱਲ, ਸਲਾਮ ਨਹੀਂ ਕਰਦੇ? ਗੁਰੂ ਨਾਨਕ ਦੇਵ ਜੀ ਕਹਿੰਦੇ ਸਲਾਮ ਕਰਦਾ। ਮਹਾਰਾਜ ਨੇ ਪੁੱਛਿਆ ਫਿਰ ਕੀਤੀ ਕਿਉਂ ਨਹੀਂ? ਮਹਾਰਾਜ ਕਹਿੰਦੇ ਤੂੰ ਮਿੱਟੀ ਦੇ ਪੁਤਲਿਆਂ ਨੂੰ ਸਲਾਮ ਕਰਦਾ, ਪਰ ਗੁਰੂ ਨਾਨਕ ਦੀ ਸਲਾਮ ਕਿਸੇ ਹੋਰ ਨੂੰ ਹੈ। ਪੁੱਛਿਆ ਜੀ ਕਿਹਨੂੰ? ਮਹਾਰਾਜ ਕਹਿੰਦੇ ਅਲੇਖ ਕੋ ਸਲਾਮ ਹੈ, ਪੀਰ ਕੇ ਦਸਤਵੇਸ਼, ਜਾਪ ਸਾਹਿਬ ਰੋਜ਼ ਪੜ੍ਹਦੇ ਹਾਂ, ਅਲੇਖ ਹੈ ਅਭੇਦ ਹੈ, ਪਰ ਫਿਰ ਵੀ ਦੁਨੀਆ ਦੇ ਬੰਦਿਆਂ ਦੇ ਅੱਗੇ ਝੁਕ ਜਾਂਦੇ ਹਾਂ। ਪਰ ਜਾਪ ਸਾਹਿਬ ਪੜ੍ਹਨ ਵਾਲਿਓ, ਬਾਬਾ ਨਾਨਕ ਕਹਿੰਦਾ ਗੁਰੂ ਨਾਨਕ ਦੇ ਸਿੱਖਾਂ ਦੀ ਸਲਾਮ ਉਸ ਅਲੇਖ ਨੂੰ, ਅਲੇਖ ਹੈ ਅਭੇਦ।
ਉਹਨਾਂ ਨੂੰ ਮਿਲੀਆਂ ਹੋਈਆਂ ਨੇ ਸਿੱਖ ਸੰਗਤ ਦੀਆਂ, ਬੜੀ ਤਨਦੇਹੀ ਨਾਲ ਨਿਭਾਉਂਦੇ ਨੇ। ਮਹਾਂਪੁਰਸ਼ਾਂ ਨੂੰ ਆਪਣੀ ਅਕੀਦਤ ਤੇ ਪਿਆਰ ਭੇਟ ਕਰ ਰਹੇ ਸਨ, ਉਹਨਾਂ ਨੂੰ ਸਤਿਕਾਰ ਦਿੱਤਾ ਜਾਣਾ ਹੈ। ਉਹਨਾਂ ਦੇ ਨਾਲ ਸੰਤ ਬਾਬਾ ਧੰਨਾ ਸਿੰਘ ਜੀ ਬੜੂੰਦੀ ਵਾਲੇ ਵੀ ਨਾਲ ਹੋ ਕੇ ਸਨਮਾਨ ਦੀ ਰਸਮ ਨਿਭਾ ਰਹੇ ਨੇ ਮਹਾਂਪੁਰਸ਼ਾਂ ਦੇ। ਬਾਬਾ ਓਂਕਾਰ ਦਾਸ ਜੀ ਨੂੰ ਬੇਨਤੀ ਕਰਾਂਗਾ, ਉਹ ਵੀ ਸਨਮਾਨ ਪ੍ਰਾਪਤ ਕਰਨਗੇ ਜੀ। ਸਤਿਕਾਰ ਨਾਲ ਬੇਨਤੀ ਹੈ, ਬੜੇ ਅਦਬ ਦੇ ਨਾਲ ਬੇਨਤੀ ਕਰਾਂਗਾ। ਸਰਦਾਰ ਦਲਵੀਰ ਸਿੰਘ ਜੀ KW ਵਾਲੇ ਵੀ ਉਚੇਚੇ ਤੌਰ ਤੇ ਹਾਜ਼ਰ ਨੇ। ਮਹਾਂਪੁਰਸ਼ਾਂ ਦੇ ਨਾਲ ਪਿਆਰ ਕਰਨ ਵਾਲੀ ਬੜੀ ਪਿਆਰੀ ਹਸਤੀ ਹੈ ਲੁਧਿਆਣੇ ਦੀ, ਉਹਨਾਂ ਨੂੰ ਵੀ ਜੀ ਆਇਆਂ ਆਖਦਾ, ਸਤਿਕਾਰ ਦਿੰਦਾ। ਬੜੇ ਥੋੜਾ ਜਿਹਾ ਸੱਟ ਲੱਗੀ ਹੋਈ ਸੀ ਔਰ ਉਚੇਚੇ ਤੌਰ ਤੇ ਫਿਰ ਵੀ ਉਹ ਸ਼ਾਮਲ ਹੋਏ ਨੇ। ਮੈਂ ਇੱਕ ਬੇਨਤੀ ਕਰਾਂ, ਅਸਲ ਵਿੱਚ ਉਹਨਾਂ ਦੀ ਜਿਹੜਾ ਅੱਜ ਦਾ ਦਿਨ ਹੈ, ਅੱਜ ਮੱਸਿਆ ਵੀ ਹੈ। ਬਹੁਤ ਸਾਰੇ ਸਥਾਨਾਂ ਤੇ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਹੈ। ਦੂਸਰੇ ਪਾਸੇ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦੇ 300
ਕਹਿੰਦੇ ਕਿੱਧਰ ਜਾਓਗੇ? ਕਹਿੰਦੇ ਜਿੱਧਰ ਹਵਾ ਜਾਏਗੀ। ਉਹਦਾ ਭਾਵ ਇਹ ਸੀ ਕਿਹੜੀ ਸੰਪਰਦਾ ਦੀ ਮੱਤ ਦਾ ਪ੍ਰਚਾਰ ਕਰਨ ਆਏ ਹੋ ਤੇ ਇਹ ਮੱਤ ਨੂੰ ਕਿੱਥੇ ਤੱਕ ਲੈ ਕੇ ਜਾਓਗੇ? ਗੁਰੂ ਨਾਨਕ ਦੇਵ ਜੀ ਕਹਿੰਦੇ ਜਿਵੇਂ ਹਵਾ ਰੱਬੀ ਹੁਕਮ ਵਿੱਚ ਚੱਲਦੀ ਹੈ। ਸੇਵਕ ਨੂੰ ਜਾਂ ਪਤਾ ਕਰਕੇ ਆ ਕੌਣ ਨੇ। ਜਦੋਂ ਸੇਵਕ ਗਿਆ, ਮਹਾਰਾਜ ਨੂੰ ਜਾ ਕੇ ਕਿਹਾ ਸਲਾਮ ਵਾਲੇਕੁਮ। ਗੁਰੂ ਨਾਨਕ ਦੇਵ ਜੀ ਨੇ ਸਲਾਮ ਨਹੀਂ ਕੀਤੀ। ਕਹਿੰਦਾ ਕੀ ਗੱਲ, ਸਲਾਮ ਨਹੀਂ ਕਰਦੇ? ਗੁਰੂ ਨਾਨਕ ਦੇਵ ਜੀ ਕਹਿੰਦੇ ਸਲਾਮ ਕਰਦਾ।
ਮਹਾਰਾਜ ਨੂੰ ਪੁੱਛਦਾ, ਫਿਰ ਕੀਤੀ ਕਿਉਂ ਨਹੀਂ? ਮਹਾਰਾਜ ਕਹਿੰਦੇ, ਤੂੰ ਮਿੱਟੀ ਦੇ ਪੁਤਲਿਆਂ ਨੂੰ ਸਲਾਮ ਕਰਦਾ, ਪਰ ਗੁਰੂ ਨਾਨਕ ਦੀ ਸਲਾਮ ਕੁਝ ਹੋਰ ਹੈ। ਪੁੱਛਿਆ ਜੀ ਕਿਹਨੂੰ? ਮਹਾਰਾਜ ਕਹਿੰਦੇ, ਅਲੇਖ ਕੋ ਸਲਾਮ ਹੈ, ਪੀਰ ਕੇ ਦਸਤਵੇਜ਼, ਜਾਪ ਤਪ ਰੋਜ਼ ਪੜ੍ਹਦੇ ਹਾਂ, ਅਲੇਖ ਹੈ, ਅਭੇਖ ਹੈ, ਪਰ ਫਿਰ ਵੀ ਦੁਨੀਆ। ਨਾਨਕ ਕਹਿੰਦਾ, ਗੁਰੂ ਨਾਨਕ ਦੇ ਸਿੱਖਾਂ ਦੀ ਸਲਾਮ ਉਸ ਅਲੇਖ ਨੂੰ, ਅਲੇਖ ਹੈ, ਅਭੇਖ ਹੈ। ਅਖੀਰ ਚੇਲਾ ਵਾਪਸ ਆ ਗਿਆ, ਜਾ ਕੇ ਕਹਿੰਦਾ, ਤੁਹਾਨੂੰ ਖੁਦ ਜਾਣਾ ਪੈਣਾ। ਜਦੋਂ ਪੀਰ ਖੁਦ ਆਇਆ, ਸ਼ੇਖ ਸ਼ਾਹ ਸ਼ਰਫ ਆ ਕੇ ਸਲਾਮ ਕੀਤੀ, ਮਹਾਰਾਜ ਨੇ ਫੇਰ ਕਿਹਾ, ਅਲੇਖ ਕੋ ਸਲਾਮ ਹੈ। ਮਹਾਰਾਜ ਨੂੰ ਕਹਿੰਦਾ, ਇਹ ਦੱਸੋ ਹੈ, ਇੱਕ ਥਾਂ ਤੇ ਨਹੀਂ ਰੁਕਦੀ। ਇਸੇ ਤਰ੍ਹਾਂ ਗੁਰੂ ਨਾਨਕ ਰੱਬੀ ਹੁਕਮ ਵਿੱਚ ਆਇਆ, ਜਿੱਧਰੋਂ ਲੰਘੇਗਾ ਸ਼ਬਦ ਦਾ ਜੀਵਨ ਦੇ ਕੇ ਜਾਵੇਗਾ ਤੇ ਅਗਾਂਹ ਵੱਧਦਾ ਰਹੇਗਾ। ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ ਸੱਚ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਜੋ ਨਾਨਕਸਰ ਵਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਬਾਬਾ ਜੀ ਦੇ ਸਭਾ ਵੱਲੋਂ ਇੱਕ ਸਮਾਗਮ ਰੱਖਿਆ ਗਿਆ ਵਾ, ਅੱਜ ਜਿਹਦੇ ਗੁਰੂ ਤੇਗ ਬਹਾਦਰ ਜੀ ਦਾ ਅੱਜ ਸ਼ਹੀਦੀ ਦਿਹਾੜੇ ਦੇ ਦਿਨ ਵੀ ਚੱਲ ਰਹੇ ਆ,
400 ਸਾਲੇ ਤਾਈਂ ਉਹ ਜਿਹੜੇ ਦੂਜੇ ਬੱਚੇ ਕੋਈ 12 ਦੇ 15 ਸਾਲਾਂ ਦੇ ਨੇ, ਉਹ ਯਾਦ ਰੱਖਣਗੇ ਕਿ 400 ਸਾਲਾਂ ਦੀ ਇੱਥੇ ਇਸ ਤਰ੍ਹਾਂ ਭਰੋਸਾ ਹੈ, ਇੱਥੇ ਦੀਵਾਨ ਲੱਗੇ ਸੀ, ਇੱਥੇ ਇਸ ਤਰ੍ਹਾਂ ਸੀ। 50 ਸਾਲਾਂ ਦੇ ਨਾਲ ਨਾਲ ਜੁੜਿਆ ਜਾਂਦਾ ਤੇ 100 ਸਾਲ ਤੱਕ ਜਿਹੜਾ ਹੈ
ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ। ਅਸੀਂ ਇੱਥੇ ਇੱਕ ਲੀਗਲ ਏਡ ਕੈਂਪ ਲਗਾਇਆ ਹੋਇਆ ਹੈ ਸਮਾਗਮ ਦੇ ਵਿੱਚ, ਜਿਹਦੇ ਵਿੱਚ ਸਾਰੇ ਗਰੀਬ ਤੇ ਲੋੜਵੰਦ ਬੰਦਿਆਂ ਨੂੰ ਮੁਫਤ ਕਾਨੂੰਨੀ ਸਲਾਹ ਅਸੀਂ ਸਭ ਲੋਕ, ਪੂਰੀ ਪੂਰੀ ਟੀਮ ਇੱਥੇ ਆਈ ਹੈ, ਸਾਰਿਆਂ ਨੂੰ ਦੇ ਰਹੀ ਹੈ।
ਜਿਹੜੇ ਵੱਡੇ ਇਹ ਸਾਡੇ ਹਨ ਜਿਹੜੇ ਮਹਾਰਾਜ ਦੇ
ਜੋ ਵੀ ਕਿਸੇ ਦੀ ਕੋਈ ਸਮੱਸਿਆ ਹੈ ਪ੍ਰਾਪਰਟੀ ਬਾਰੇ, ਕਿਸੇ ਦਾ ਫੈਮਿਲੀ 'ਚ ਕੋਈ ਦਿੱਕਤ ਹੈ, ਦਹੇਜ ਦੀ ਸਮੱਸਿਆ ਹੈ, ਕੋਈ ਕਿਸੇ ਦੇ ਤਲਾਕ ਦੀ ਸਮੱਸਿਆ ਹੈ, ਕਿਸੇ ਦੀ ਕੋਈ ਸਰਕਾਰ ਨਾਲ ਕੋਈ ਪ੍ਰੋਬਲਮ ਹੈ, ਉਹ ਸਾਰਿਆਂ ਬਾਰੇ ਜੋ ਵੀ ਸਲਾਹ ਹੋ ਸਕਦੀ ਹੈ, ਕਿਸੇ ਦਾ ਕੇਸ ਚੱਲ ਰਿਹਾ ਹੈ, ਡਿਸਟ੍ਰਿਕਟ ਕੋਰਟ 'ਤੇ ਚੱਲ ਰਿਹਾ, ਹਾਈ ਕੋਰਟ 'ਤੇ ਚੱਲ ਰਿਹਾ ਜਾਂ ਕਿਤੇ ਹੋਰ ਚੱਲ ਰਿਹਾ, ਸਾਰੇ ਬਾਰੇ ਕਿਸੇ ਨੂੰ ਜੋ ਵੀ ਕਾਨੂੰਨੀ ਸਲਾਹ ਚਾਹੀਦੀ ਹੈ, ਉਹ ਬਾਬਾ ਜੀ ਦੇ ਆਸ਼ੀਰਵਾਦ ਨਾਲ ਮੁਫਤ ਦਿੱਤੀ ਜਾ ਰਹੀ ਹੈ। ਕਿਸੇ ਕੋਲ ਕੋਈ ਚਾਰਜ ਨਹੀਂ ਲਿਆ ਜਾ ਰਿਹਾ। ਇਹ ਸਾਡੀ ਵੱਲੋਂ ਥੋੜ੍ਹੀ ਜੀ ਅਸੀਂ ਲੀਗਲ ਏਡ ਦਾ ਲੰਗਰ ਲਾਇਆ ਹੋਇਆ ਇੱਥੇ ਔਰ ਅਸੀਂ ਹਰ ਸਾਲ ਇੱਥੇ ਲਗਾਉਂਦੇ ਹਾਂ, 5 ਸਾਲ ਹੋ ਗਏ ਨੇ ਔਰ ਅੱਗੇ ਵੀ ਲਗਾਉਂਦੇ ਰਹਾਂਗੇ। ਜਦੋਂ ਵੀ ਸਮਾਗਮ ਹੋਏਗਾ, ਅਸੀਂ ਇੱਥੇ ਮੌਜੂਦ ਰਹਾਂਗੇ ਔਰ ਇੱਥੇ ਆਪਣਾ ਜਿਹੜੀ ਮੁਫਤ ਕਾਨੂੰਨੀ ਸੇਵਾਵਾਂ ਇਹ ਪ੍ਰਦਾਨ ਕਰਦੇ ਰਹਾਂਗੇ। ਇਹ ਇੰਡੋ ਗਲੋਬਲ ਲਾਅ ਫਰਮ ਤਾਂ ਨੈਸ਼ਨਲ ਫਾਊਂਡੇਸ਼ਨ, ਦੋ ਸਾਡੀਆਂ ਸੰਸਥਾਵਾਂ ਨੇ ਜਿਨ੍ਹਾਂ ਵੱਲੋਂ ਮਿਲ ਕੇ ਇਹ ਕੈਂਪ ਲਗਾਇਆ ਗਿਆ ਹੈ।
ਅੱਜ ਦੇ ਜਾਣੀ ਇਹ ਕਿੰਨੇ ਦਿਨ ਦਾ ਸਮਾਗਮ ਆ ਜੀ, ਕਿਹੜੇ ਕਿਹੜੇ ਕੈਂਪ ਲੱਗੇ?
ਹਾਂ, ਇਹ ਇੱਥੇ ਅਸੀਂ ਜਿਹੜਾ ਆਪਣਾ ਕੈਂਪ ਲਗਾਇਆ ਸੀ, 18 ਤਰੀਕ ਤੋਂ ਲਗਾਇਆ ਸੀ। 18 ਤੋਂ ਲੈ ਕੇ 20 ਤੱਕ, ਅੱਜ ਤੱਕ ਸਾਡਾ ਇਹ ਕੈਂਪ ਹੈ।
ਸਾਡੇ ਬਾਬਾ ਸਿੰਘ ਜੀ ਮੁਨਸ਼ੀ ਵਾਲੇ ਆਪ ਦੇ ਕੋਲ ਹਾਜ਼ਰ ਹੋ ਰਹੇ ਸਨ।
ਪੂਰੇ ਤਿੰਨੋਂ ਦਿਨ ਸਾਡੇ ਇੱਥੇ ਵਲੰਟੀਅਰਸ ਮੌਜੂਦ ਸੀਗੇ। ਉਹਨੇ ਪੂਰੀ ਪੂਰੀ ਆਪਣੀ ਸਹਾਇਤਾ ਤੇ ਲੋਕਾਂ ਦੀ ਕੀਤੀ ਹੈ।
ਉਹਨਾਂ ਨੇ ਪਿਆਰੇ ਕੁਮਾਰ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੇ ਪਿਆਰੇ
ਕਾਫੀ ਲੋਕਾਂ ਨੇ, ਕਾਫੀ NRI ਨੇ, ਕਾਫੀ ਲੋਕਲ ਲੋਕਾਂ ਨੇ ਵੀ ਇਹਦੇ ਵਿੱਚ ਆ ਕੇ ਆਪਣੀ ਇਨਕੁਆਇਰੀ ਉਹਨਾਂ ਸਾਰਿਆਂ ਨੂੰ ਅਸੀਂ ਉਹਨਾਂ ਦੀ ਜੋ ਵੀ ਗਾਈਡੈਂਸ ਸੀਗੀ, ਉਹਦੀ ਕਾਨੂੰਨ ਦੇ ਹਿਸਾਬ ਨਾਲ ਦਿੱਤੀ।
ਬੋਲੇ ਸੋ ਨਿਹਾਲ। ਮਹਾਂਪੁਰਸ਼ਾਂ ਨੂੰ ਸਤਿਕਾਰ ਕੀਤਾ ਗਿਆ ਜੀ। ਸ਼ੁਕਰਗੁਜ਼ਾਰ ਹਾਂ ਜੀ। ਹੁਣ ਸਾਡੇ ਪਿਆਰੇ ਕਿਰਪਾਲ ਸਿੰਘ ਜੀ ਵਿਦਵਾਨਾਂ ਦੀ ਦੁਨੀਆ ਦੇ
ਤੇ ਅੱਜ ਕੈਂਪ ਕਿਹੜੀ ਕਿਹੜੀ ਚੀਜ਼ ਦੇ ਲਗਾਏ ਗਏ?
ਮੈਡੀਸਨ ਕਿਹੜੀ ਕਿਹੜੀ ਚੀਜ਼ ਦੀ ਦਿੱਤੀ ਗਈ ਹੈ?
ਜਾਣੇ ਪਛਾਣੇ ਨਾਂ ਹੈ ਜੀ, ਇਹਨਾਂ ਦੀ ਕਥਾ ਵੀ ਕਰਦੇ ਰਹੇ
ਹਾਂ
ਚੈੱਕਅਪ ਕਿਹੜੀ ਕਿਹੜੀ ਕਰਦੇ ਹੋਏ?
ਨੇ ਔਰ ਸੇਵਾ ਦਾ ਬੜਾ ਯੋਗਦਾਨ ਹੈ, ਦਰਸ਼ਨ ਕਰਦੇ ਨੇ।
ਹਾਂ, ਇੱਕ ਤਾਂ ਸਾਡਾ ਲੀਗਲ ਦਾ ਕੈਂਪ ਲੱਗਿਆ, ਬਾਕੀ ਡੈਂਟਲ ਦਾ ਔਰ ਹੈਲਥ ਦੇ ਕੈਂਪ ਵੀ ਲੱਗੇ ਹੋਏ ਨੇ।
ਸਤਿਕਾਰ ਸੰਤ ਬਾਬਾ ਜਸਵੰਤ ਸਿੰਘ ਉਹਨਾਂ ਦਾ ਦਿੱਲੀ ਜਾਣਾ ਸਤਿਕਾਰ ਕਰਦੇ ਸਨ।
ਉਹ ਵੀ ਸਾਡੇ ਨਾਲ ਹੀ ਨੇ ਦੋਨੋਂ ਕੈਂਪ। ਉਹਨਾਂ 'ਚ ਵੀ ਕਾਫੀ ਲੋਕਾਂ, ਕਾਫੀ ਜਿਹੜੇ ਸ਼ਰਧਾਲੂ ਨੇ ਇੱਥੇ ਆ ਰਹੇ ਨੇ ਔਰ ਆਪਣਾ ਆਪਣਾ ਇਲਾਜ ਕਰਵਾ ਰਹੇ ਨੇ।
ਉਹਨਾਂ ਨੇ ਆਪ ਜੋ ਕਥਾ ਚਰਨ ਦੀ ਸਾਂਝ ਕਰਨੀ ਹੈ। ਸੰਗਤ ਵਿੱਚ ਹੋਰ ਤੋਂ ਇਲਾਵਾ ਬਾਬਾ ਜੀ ਸੇਵਾ ਪੰਥੀ ਮਾਛੀਵਾੜਾ ਵਾਲੇ, ਉਹ ਵੀ ਹਾਜ਼ਰ ਹੋਏ ਨੇ।
ਕੋਈ ਡੈਂਟਲ ਦੀ ਪ੍ਰੋਬਲਮ ਰਿਜ਼ੋਲਵ ਕਰਾ ਰਿਹਾ, ਕਿਸੇ ਨੂੰ ਹੋਰ ਕੋਈ ਪ੍ਰੋਬਲਮ ਹੈ ਤਾਂ ਉਹ ਵੀ ਰਿਜ਼ੋਲਵ ਕਰਵਾ ਰਹੇ।
ਪੰਥ ਦੀ ਮਹਾਨ ਹਸਤੀ ਜਿਹਨਾਂ
ਸਿੰਘ ਜੀ ਨਾਨਕਸਰ ਵਾਲੇ ਪਹਿਲਾਂ ਸਿੰਘ ਸਾਹਿਬਾਨ ਹਾਜ਼ਰੀਆਂ ਲਵਾਉਂਦੇ ਰਹੇ।
ਹਾਂਜੀ ਬਾਬਾ ਜੀ, ਅੱਜ ਜਿਹੜਾ ਨਾਨਕਸਰ ਵਾਲੇ ਜਿਹੜੇ ਅੱਜ ਬਾਬਾ ਜੀ ਦਾ ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਦਾ ਅੱਜ ਪ੍ਰੋਗਰਾਮ ਰੱਖਿਆ ਗਿਆ ਵਾ, ਅੱਜ ਗੁਰੂ ਤੇਗ ਬਹਾਦਰ ਜੀ ਦਾ ਵੀ ਦਿਨ ਚੱਲ ਰਹੇ ਨੇ, ਕੀ ਕਹਿਣਾ ਚਾਹੁੰਦੇ?
ਹਰ ਇੱਕ ਸੰਪਰਦਾ ਉਹ ਤਾਂ ਹੀ ਪੀੜ੍ਹੀ ਆਉਂਦੀ ਹੈ ਕਿਉਂਕਿ ਬਾਬਾ ਜਸਵੰਤ ਸਿੰਘ ਜੀ ਦੀ ਉਕਤ ਸੁਭਾਅ ਬਾਰੇ ਹਰ ਭਾਵਨਾ ਕਰਦਾ, ਉਹ ਭਾਵੇਂ ਵੀਲ ਚੇਅਰ ਤੇ ਵੀ ਬੈਠੇ ਸੀ ਨਾ, ਔਰ ਜਦੋਂ ਕੋਈ ਵੀ ਸੰਤ ਭਾਵੇਂ ਗੋਡਾ, ਭਾਵੇਂ ਛੋਟਾ ਕੋਈ ਬੱਚਾ ਹੈ, ਕੋਈ ਕੋਈ ਵੀ ਆ ਜਾਵੇ ਤੇ ਬਾਬਾ ਜੀ ਵੀਲ ਚੇਅਰ ਤੇ ਬਹਿ ਕੇ ਵੀ ਬਚਨ ਦਾ ਸਵਾਗਤ ਇਹ ਉਹਨਾਂ ਦੀ ਕਮਾਈ, ਉਹਨਾਂ ਦੇ ਪ੍ਰੇਮ ਕਰਕੇ ਆਉਂਦੀ।
ਇਹ ਸਾਲਾਨਾ ਸਮਾਗਮ ਜੀ ਕਾਫੀ ਸਾਲਾਂ ਤੋਂ ਚੱਲਦਾ ਆ ਰਿਹਾ ਜੀ, ਬਾਬਾ ਜਸਵੰਤ ਸਿੰਘ ਦੇ ਟਾਈਮ ਤੋਂ ਚੱਲ ਰਿਹਾ ਜੀ ਤੇ ਹਰ ਸਮਾਗਮ ਵਿੱਚ ਹਰ ਸੰਗਤ ਬਾਹਰੋਂ ਵੀ ਆਉਂਦੀ ਹੈ ਜੀ, ਕਾਫੀ ਭਾਰੀ ਤਾਦਾਦ ਦੇ ਵਿੱਚ। ਤੇ ਇਸ ਵੇਲੇ ਜੋ ਮੌਜੂਦ ਆਪਣੇ ਮਹਾਂਪੁਰਸ਼ ਹੈਗੇ ਨੇ ਸੰਤ ਬਾਬਾ ਅਨੰਦ ਸਿੰਘ ਜੀ, ਅਨੰਦਰਾਜ ਸਿੰਘ ਜੀ, ਤੇ ਇਸ ਵੇਲੇ ਉਹ ਸੇਮ ਸੇਵਾ ਨਿਭਾ ਰਹੇ ਨੇ।
ਕਲਗੀਧਰ ਜੀ ਦਾ ਬਚਨ ਜੋ ਮੈਂ ਮੰਗਲ ਵਿੱਚ ਪੜ੍ਹਿਆ, ਸਤਿਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ, ਤੇਗ ਬਹਾਦਰ ਪੁੰਨ ਸਰੂਪਾ ਸਤ ਸਰੂਪ ਅਖੰਡ ਹੈ।
ਤੇ ਬਾਕੀ ਆਪ ਜੀ ਦੇਖ ਰਹੇ ਹੋ ਕਿ ਸੰਗਤਾਂ ਆਈਆਂ ਹੋਈਆਂ ਨੇ ਬਾਹਰੋਂ, ਬਾਹਰ ਦੇ ਮੁਲਕਾਂ ਦੇ ਵਿੱਚੋਂ, ਤੇ ਸਾਰੇ ਆਪਣਾ ਸਾਰੇ ਇੰਜੋਏ ਕਰ ਰਹੇ ਨੇ।
ਗੁਰੂ ਤੇਗ ਬਹਾਦਰ ਤੇਰੇ ਚੋਲੇ ਦਾ ਨਾਮ
ਕੀ ਮੈਸੇਜ ਦੇਣਾ ਚਾਹੁੰਦੇ?
ਸੰਗਤ ਨੂੰ ਮੈਸੇਜ ਇਹ ਹੈ ਕਿ ਉਹਨਾਂ ਕੋਲ ਚਾਹੀਦਾ ਕਿ ਆਓ, ਸੇਵਾ ਕਰੋ ਤੇ ਕੁਰਬਾਨੀ ਦਾ ਮਾਣ ਮਾਣੋ।
ਪੁੰਨ ਰੂਪ ਸਰੂਪ ਹੈ, ਕਲ ਮੈਂ ਇਹੋ ਗੁਣ ਗੋਬਿੰਦ ਹੈ। ਤੇ ਸਰੂਪ ਕਾਹਦਾ ਹੈ? ਸੱਤ ਦਾ, ਸੱਚ ਦਾ ਸਰੂਪ।
ਕਹਿਣਾ ਚਾਹੁੰਦਾ ਜਿਹੜਾ ਕਿ ਅੱਜ ਸਮਾਗਮ ਕਰਵਾਇਆ ਗਿਆ ਨਾਨਕਸਰ ਦਰਬਾਰ ਵੱਲੋਂ, ਅੱਜ ਗੁਰਦੁਆਰਾ ਸਾਹਿਬ ਵੱਲੋਂ, ਜਿਹੜਾ ਕਿ ਗੁਰੂ ਤੇਗ ਬਹਾਦਰ ਜੀ ਦੇ ਅੱਜ ਸ਼ਹੀਦੀ ਦੇ ਦਿਨ ਤੇ ਚੱਲ ਰਹੇ ਨੇ।
ਬਾਬਾ ਜਸਵੰਤ ਸਿੰਘ ਜੀ ਦੇ ਬਰਸੀ ਦੇ ਉੱਤੇ ਸਮਾਗਮ ਤੇ ਆਏ ਹਾਂ। ਉਹ ਸਮਾਗਮ ਤੇ ਆਉਣ ਦਾ ਰਸਮ ਤੇ ਇੱਕ ਸਮਾਗਮ ਦੀ ਹੈ, ਔਰ ਜੋ ਕੁਛ ਅਨੁਭਵ ਕੀਤਾ ਜਾਂਦਾ ਉਹ ਇਹ ਹੈ ਕਿ ਬਾਬਾ ਜੀ ਦੀ ਸ਼ਖਸੀਅਤ ਕੀ ਸੀ। ਉਹ ਜੋ ਕੁਛ ਇਸ ਵੇਲੇ ਵੇਖ ਰਹੇ ਹਾਂ ਇੱਥੇ ਹੋ ਰਿਹਾ ਹੈ, ਉਹ ਇਸੇ ਕਰਕੇ ਹੋ ਰਿਹਾ ਕਿ ਬਾਬਾ ਜੀ ਦੀ ਸ਼ਖਸੀਅਤ ਦੇ ਪ੍ਰਭਾਵ ਨਾਲ ਹੋ ਰਿਹਾ। ਔਰ ਇਹਨਾਂ ਤੇ ਸੰਗਤਾਂ ਦੇ ਨਾਲ ਮਿਲ ਕੇ ਅਰਦਾਸ ਵਿੱਚ ਤਾਂ ਸ਼ਾਮਿਲ ਹੋਏ ਹਾਂ ਕਿ ਬਾਬਾ ਜੀ ਦੇ ਕੀਤੇ ਹੋਏ ਕਾਰਜ ਨੂੰ, ਬਾਬਾ ਜੀ ਦੀ ਆਪਣੀ ਜਿਹੜੀ ਰੂਹ ਹੈ, ਵਾਹਿਗੁਰੂ ਕਰੇ ਹੋਰ ਜ਼ਿਆਦਾ ਅੱਗੇ ਪ੍ਰਫੁੱਲਤ ਹੋਵੇ
ਸਿੱਧੇ ਬੁਲਾਰਿਆਂ ਦੇ ਸਤਿਕਾਰਯੋਗ ਗਿਆਨੀ ਸੁਰਜੀਤ ਸਿੰਘ ਜੀ ਹਰਪੁਰ ਵਾਲਿਆਂ ਨੂੰ ਬਾਬਾ ਅਮਰਜੀਤ ਸਿੰਘ ਜੀ ਵਿੱਕੀ ਸੇਵਾ ਦਾ ਸਨਮਾਨ ਕੀਤਾ ਗਿਆ। ਗਿਆਨੀ ਸੁਰਜੀਤ ਸਿੰਘ ਹੋਰਾਂ ਦਾ ਵੀ ਸਨਮਾਨ ਕਰਨਾ ਹੈ।
ਔਰ ਜੋ ਉਹਨਾਂ ਨੇ ਰਚਿਆ ਸੀ ਉਹ ਅਗਾਂਹ ਹੋਰ ਵਧੇ
ਫਿਰ ਇਕਬਾਲ ਸਿੰਘ ਜੀ ਹਾਜ਼ਰ ਹੋਏ ਨੇ, ਉਹਨਾਂ ਨੂੰ ਵੀ ਦਾ ਨਾਮ ਲੈ ਦੇਣਾ, ਜੋ ਸਤਿਕਾਰ ਪ੍ਰਾਪਤ ਕਰਨਗੇ।
ਔਰ ਲੋਕੀ ਜਿਹੜੇ ਨੇ ਉਸ ਦੇ ਵੱਲ ਆਕਰਸ਼ਿਤ ਹੋਣ।
ਸੰਤ ਬਾਬਾ ਬਲਵਿੰਦਰ ਸਿੰਘ ਜੀ ਖਾਸੀ ਵਾਲੇ ਸੇਵਾ ਪੰਥੀ ਮੰਚ ਹਾਜ਼ਰ ਹੋਏ ਨੇ, ਉਹਨਾਂ ਨੂੰ ਵੀ ਬੇਨਤੀ ਹੈ ਸਤਿਕਾਰ ਕਰਨਗੇ ਜੀ।
ਇਹ ਉਹਨਾਂ ਦਾ ਭਾਵ ਸੀ, ਇਹ ਉਹਨਾਂ ਦੀ ਮਨਸ਼ਾ ਸੀ।
ਮੈਂ ਬੇਨਤੀ ਕਰਾਂਗਾ ਨਰਿੰਦਰ ਮਹਾਂਪੁਰਸ਼ਾਂ ਵੱਲੋਂ ਸਤਿਕਾਰਯੋਗ ਬਾਬਾ ਬਲਵਿੰਦਰ ਸਿੰਘ ਜੀ ਛਾਪਰ ਵਾਲਿਆਂ ਵੱਲੋਂ ਸਤਿਕਾਰ ਸੰਤ ਬਾਬਾ ਤੇਜਾ ਸਿੰਘ ਹੋਰਾਂ ਨੇ ਆਪ ਜੀ ਨੂੰ ਹਾਜ਼ਰ ਹੋਣਾ ਹੈ।
ਤੋ ਅਸੀਂ ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ, ਇੱਥੇ ਆਏ ਹਾਂ, ਆ ਕੇ
ਔਰ ਉਸ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਜੋਗੇਵਾਲ ਮਹਾਂਪੁਰਸ਼ ਵੀ ਫੜ ਕੇ ਮਾਈਕ ਤੇ ਆਪ ਜੀ ਨਾਲ ਸਤਿਕਾਰ ਸਾਹਿਬ ਅਮਰਜੀਤ ਸਿੰਘ ਕਰਨਗੇ।
ਸ਼ਾਮਲ ਹੋ ਕੇ ਇਹਦੇ ਵਿੱਚ ਆਪਣਾ ਕਲਿਆਣ ਸਮਝਦੇ ਹਾਂ, ਆਪਣੀ ਆਤਮਾ ਦਾ ਕਲਿਆਣ ਸਮਝਦੇ ਹਾਂ।
ਔਰ ਇਹ ਅੱਗੇ ਅਰਦਾਸਾਂ ਕਰਦੇ ਹਾਂ, ਬਾਕੀ ਸੰਗਤਾਂ ਨੂੰ ਵੀ ਬਾਬਾ ਜੀ ਦੇ ਸਿਹਤ, ਬਾਬਾ ਜੀ ਦੇ ਜਿਹੜੇ ਆਦੇਸ਼ ਸਨ, ਉਹਨਾਂ ਦੇ ਉੱਤੇ ਰਾਹ 'ਤੇ ਚੱਲਦਿਆਂ ਹੋਇਆਂ ਆਪਣੀ ਜ਼ਿੰਦਗੀ ਨੂੰ ਪ੍ਰਫੁੱਲਤ ਕਰਨ।
ਡਬਲਯੂਐਮਪੀ ਸਾਹਿਬ ਨੂੰ ਸਾਰਿਆਂ ਨੂੰ, ਗਿਆਨੀ ਗੁਰਬਚਨ ਸਿੰਘ ਜੀ ਉਚੇਚੇ ਤੌਰ ਤੇ ਹਾਜ਼ਰ ਹੋਏ ਨੇ ਮੇਰੇ ਉਹਨਾਂ ਨੂੰ ਬੇਨਤੀ ਕਰਾਂਗਾ ਉਹ ਵੀ ਦੋ ਸੰਗਤ ਹੀ ਮਹਾਂਪੁਰਸ਼ਾਂ ਨੂੰ ਅਡਰੈਸ ਕਰਨ। ਉਸ ਤੋਂ ਬਾਅਦ ਮਹਾਂਪੁਰਸ਼ਾਂ ਨੂੰ ਬੇਨਤੀ ਹੈ ਉਹ ਆਪਣੇ ਆਸਥਾਨ ਤੋਂ ਗਿਆਨੀ ਹਰਪ੍ਰੀਤ ਸਿੰਘ
ਇੱਧਰ ਮੈਂ ਛੋੜ ਲਓ ਬਾਬਾ ਜੀ, ਇੱਧਰ ਬੈਠੇ ਸਰ।
ਅੱਜ ਦੁਨੀਆ ਦੇ ਵਿੱਚ ਗੁਰੂ ਰਾਜ ਬਣਾਉਣ ਵਾਲੇ ਬੜੇ ਹੋਣਗੇ, ਪਰ ਚੇਤੇ ਰੱਖਿਓ, ਭਾਰਤ ਦੀ ਧਰਤੀ ਤੇ ਬਾਬਾ ਜੀ ਸੇਵਾ ਕਰਦੇ ਆਪਣੇ ਹੱਥ ਦੇ ਨਾਲ ਆਪਣੇ ਧਰਮ ਦੀ ਗੱਲ ਬੁਲੰਦ ਆਵਾਜ਼ ਕਰ ਸਕਦਾ ਹੈ, ਇਹ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਦਿਵਯ ਲਹੂ ਕਰਕੇ ਕਰ ਸਕਦਾ।
ਹਾਂਜੀ, ਅਸੀਂ ਬਹੁਤ ਸਾਰੀਆਂ ਸੰਗਤਾਂ ਬਾਹਰੋਂ ਯੂਕੇ ਤੋਂ ਆਈਆਂ, ਦੁਬਈ ਤੋਂ, ਕੈਨੇਡਾ ਤੋਂ ਆਈਆਂ।
ਇੱਥੇ ਗੱਲਾਂ ਦਾ ਵਾਸਤਾ ਨਹੀਂ ਬਣਦੇ, ਇਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਵਾਹਿਗੁਰੂ ਸਭ ਤੋਂ ਪਹਿਲਾਂ ਸੰਸਾਰ ਤੇ ਆਪਣੇ ਜੀਵਨ ਵਿੱਚ ਕਮਾ ਕੇ ਵਿਖਾਈ ਤੇ ਹਰ ਇੱਕ ਮਨੁੱਖ ਦਾ ਧਰਮ ਨਿਭਾਉਣ ਦਾ ਹੱਕ ਹੈ।
ਇਸ ਕਾਰਨ ਹਰ ਸਾਲ ਜਿੱਦਾਂ ਬਾਬਾ ਜੀ ਦੇ ਦੀਵਾਨ ਲੱਗਦੇ ਨੇ। ਅੱਜ ਖਾਸੀਅਤ ਸੀਗੀ ਵੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦਾ 350 ਸਾਲਾ ਬਰਸੀ ਮਨਾ ਰਹੇ ਤੇ ਬਾਬਾ ਜੀ ਦੀ ਮਿੱਠੀ ਯਾਦ ਵੀ, ਤਾਂ ਬਹੁਤ ਆਨੰਦ ਆ ਰਿਹਾ ਇੱਥੇ ਆ ਕੇ।
ਇਸੇ ਕਰਕੇ ਨਹੀਂ ਹੋ ਸਕਦਾ। ਐਸੇ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ ਤੇ ਨਮਸਕਾਰ ਕਰਦਿਓ, ਇਤਨੀਆਂ ਬੇਨਤੀਆਂ ਆਪ ਸਭ ਸੰਗਤ ਨੇ ਪ੍ਰਵਾਨ ਕਰਨੀਆਂ।
ਸੇਵਾ ਕਰਨ ਕੇ ਦਾਸ ਤਾਂ ਸੇਵਾ 'ਚ ਲੱਗੇ ਹੋਏ ਨੇ ਸਾਰੇ ਪਾਸੇ, ਜਿੱਥੇ ਵੀ ਹੈ। ਇੰਨੀਆਂ ਸੰਗਤਾਂ ਮੈਂ ਕਦੇ ਜ਼ਿੰਦਗੀ 'ਚ ਦੇਖਿਆ ਨਹੀਂ ਹੈ।
ਆਪ ਸਭ ਸੰਗਤ ਦਾ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅਤੇ ਸੰਤ ਬਾਬਾ ਨਾਨਕ ਰਾਜ ਸਿੰਘ ਜੀ ਦਾ ਧੰਨਵਾਦ।
ਕੱਲ੍ਹ ਇੰਨੀ ਸੰਗਤ ਸੀ, ਮਤਲਬ ਕਿੱਦਾਂ ਕਲਾ ਵਰਤਦੀ ਆ ਤੇ ਬਹੁਤ ਬਹੁਤ ਖੁਸ਼ੀ ਆ ਵੀ ਇਸ ਪ੍ਰੋਗਰਾਮ 'ਚ ਅਸੀਂ ਭਾਗ ਲੈ ਸਕੇ। ਤੇ ਬਾਬਾ ਅਨਾਰਾ ਸਿੰਘ ਜਿਹੜੇ ਹੁਣ ਸੇਵਾ ਕਰ ਰਹੇ ਨੇ, ਧੰਨ ਉਹ ਨੇ ਜਿਹੜਾ ਇੰਨਾ ਕੁਝ ਕਰ ਰਹੇ ਨੇ।
ਉੱਥੇ ਜਿੱਥੇ ਸਮੁੱਚੀਆਂ ਸ਼ਖਸੀਅਤਾਂ ਹਾਜ਼ਰੀਆਂ ਭਰਦੀਆਂ, ਗਿਆਨੀ ਜਸਪਾਲ ਸਿੰਘ ਜੀ, ਸਰਦਾਰ ਪਾਲ ਸਿੰਘ, ਉਹ ਵੀ ਆਪ ਸਭ ਸੰਗਤਾਂ ਹਾਜ਼ਰੀ ਨੇ।
ਤੇ ਮਤਲਬ ਆਪਣੇ ਸਭ ਨੂੰ ਰਲ ਮਿਲ ਕੇ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਹਰ ਤਰ੍ਹਾਂ ਏਦਾਂ ਮਨਾਉਣਾ ਚਾਹੀਦਾ, ਇਹ ਤੋਂ ਵੱਡੀ ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਸ਼ਹਾਦਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।